ਯਤਨ ਕੀਤਾ ਜਾ ਸਕੇ ਕਿ ਸਾਡੀ ਵਿਰਾਸਤ ਬਹੁਤ ਅਮੀਰ ਹੈ, ਤਾਂ ਜੋ ਉਹ ਇਸ ਵਿਰਾਸਤ ਤੋਂ ਜਾਣੂ ਹੋ ਕੇ ਆਪਣੇ ਵਿਰਸੇ ਨਾਲ ਜੁੜਨ। ਸਾਡੇ ਨਾਲ ਪਿੰਡ ਦੇ ਕੁਝ ਲੋਕ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਵੱਲੋਂ ਇਹ ਚੀਜ਼ਾਂ ਕਿੱਥੋਂ ਪ੍ਰਾਪਤ ਕੀਤੀਆਂ ਗਈਆਂ ਤੇ ਇਸ ਯਤਨ ਵਿੱਚ ਉਹਨਾਂ ਨੂੰ ਕਿੰਨਾ ਕੁ ਘਾਲਣਾ ਘਾਲਣੀ ਪਈ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਅਮਰੀਕ ਸਿੰਘ ਜੀ।
ਬਾਈ ਜੀ, ਜਿਵੇਂ ਕਿ ਦੇਖਿਆ ਵੀ ਤੁਹਾਡੇ ਪਿੰਡ 'ਚ ਬਹੁਤ ਕੁਛ ਆ ਹਨਾ?
ਹਾਂਜੀ।
ਸੱਭਿਆਚਾਰ ਦੇ ਚੀਜ਼ਾਂ ਪਈਆਂ, ਪੁਰਾਤਨ ਵਿਰਸੇ ਦੀਆਂ ਚੀਜ਼ਾਂ ਪਈਆਂ, ਇਹ ਕਿਵੇਂ ਤੁਸੀਂ ਲਈਆਂ ਤੇ ਕਿੰਨਾ ਕੁ ਇਹ 'ਚ ਤਕਲੀਫ ਤੁਹਾਨੂੰ ਸਹਿਣੀ ਪਈ?
ਹਾਂਜੀ ਹਾਂਜੀ। ਇਹ ਜੀ ਅਸੀਂ ਸਾਡੇ ਗੁਰਦੁਆਰਾ ਸਾਹਿਬ ਦੀ ਕਮੇਟੀ ਚੇਂਜ ਹੋਈ ਸੀ ਵੀਹ ਸੌ ਉੱਨੀ ਦੇ ਵਿੱਚ, ਮਈ ਦੇ ਵਿੱਚ ਚੇਂਜ ਹੋਈ। ਉਸ ਟਾਈਮ ਹੀ ਸਾਡੀ ਕਮੇਟੀ ਦੇ ਵਿੱਚ ਦੋ ਦੋ ਨੌਜਵਾਨ ਹੋਣਹਾਰ ਨੌਜਵਾਨ ਸੀ ਦੋਨੇ, ਇਹਨਾਂ ਨੇ ਉਪਰਾਲਾ ਕੀਤਾ, ਗੁਰਪ੍ਰੀਤ ਸਿੰਘ ਤੇ ਜਗਵੀਰ ਸਿੰਘ ਸੀ ਇਹ।
ਹੂੰ ਠੀਕ ਹੈ ਜੀ।
ਇਹਨਾਂ ਨੇ ਕਿਹਾ ਵੀ ਆਪਾਂ ਸਾਰਾ ਪੁਰਾਤਨ ਜਿੰਨਾ ਵੀ ਸਮਾਨ ਆਪਾਂ ਇਕੱਠਾ ਕਰਕੇ ਇੱਥੇ ਰੱਖਣਾ।
ਹੂੰ
ਦੋ ਹਜ਼ਾਰ ਉੱਨੀ ਤੋਂ ਹੀ ਅਸੀਂ ਇਹ ਕੰਮ ਜੁੜੇ ਹਾਂ, ਦੋ ਹਜ਼ਾਰ ਛੱਬੀ ਆਉਣ ਵਾਲਾ। ਅਸੀਂ ਜਾਣੀ ਛੇ ਸਾਲ ਹੋ ਗਏ, ਸਾਨੂੰ ਪਿੰਡ ਨੇ ਬਹੁਤ ਸਹਿਯੋਗ ਦਿੱਤਾ।
ਹੂੰ
ਸਾਨੂੰ ਜਿੱਥੋਂ ਵੀ ਸਮਾਨ ਮਿਲਿਆ ਅਸੀਂ ਉੱਥੋਂ ਹੀ ਜਾ ਕੇ ਸਮਾਨ ਲੈ ਕੇ ਆਏ ਹਾਂ ਸਾਰਾ।
ਇਹ ਪਿੰਡ ਚੋਂ ਇਕੱਠਾ ਕਰਿਆ ਜਾਂ ਪੰਜਾਬ ਚੋਂ ਵੀ ਕੋਈ ਚੀਜ਼ਾਂ ਮਿਲੀਆਂ?
ਪਿੰਡ ਚੋਂ ਵੀ ਬਹੁਤ ਇਕੱਠਾ ਕੀਤਾ, ਬਾਹਰੋਂ ਵੀ ਬਹੁਤ ਲੈ ਕੇ ਆਏ ਸਮਾਨ ਇੱਥੇ।
ਠੀਕ ਹੈ ਜੀ।
ਪਿੰਡ ਦਾ ਵੀ ਜੋ ਕਾਫੀ ਕਾਫੀ ਆ ਸੰਦੂਸ ਨਾਥ ਨੇ ਜੋ ਇਹ ਸਾਰੇ ਪਿੰਡਾਂ 'ਚ ਮਿਲੇ ਨੇ, ਘਰੋਂ ਇੱਧਰੋਂ ਪਿੰਡ 'ਚੋਂ ਮਿਲ ਗਏ ਨੇ, ਬਾਕੀ ਸਮਾਨ ਬਾਹਰੋਂ ਵੀ ਬਹੁਤ ਲੈ ਕੇ ਆਏ ਅਸੀਂ। ਜਿੱਥੋਂ ਵੀ ਸਾਨੂੰ ਦੱਸਿਆ, ਜੋ ਵੀ ਪੁਰਾਤਨ ਸਮਾਨ ਸਾਨੂੰ ਜਿੱਥੋਂ ਮਿਲਿਆ ਅਸੀਂ ਉਹ ਲੈ ਕੇ ਆਏ ਹਾਂ ਉੱਥੇ।
ਹੂੰ
ਸਾਡੇ ਨਗਰ 'ਚ ਸਾਰੇ ਨਗਰ ਦਾ ਹੀ ਬਹੁਤ ਸਹਿਯੋਗ ਆ। ਜੇਕਰ ਕਿਸੇ ਕੋਲੇ ਕੋਈ ਪੁਰਾਣੀ ਚੀਜ਼ ਪਈ ਆ, ਹਜੇ ਬਹੁਤ ਸਾਰੀਆਂ ਚੀਜ਼ਾਂ ਇਕੱਠੀਆਂ ਕਰਨ ਵਾਲੀਆਂ ਰਹਿੰਦੀਆਂ ਨੇ, ਉਹ ਵੀ ਕੋਸ਼ਿਸ਼ ਜਾਰੀ ਆ, ਪਰ ਉਹ ਕੋਈ ਵੀ ਮੁੱਖ ਨਹੀਂ ਮੋੜਦਾ।
ਹੂੰ ਹੂੰ ਹੂੰ
ਹਰੇਕ ਚਾਹੁੰਦਾ ਵੀ ਅਸੀਂ ਆਪਣੀ ਜਿਹੜੀ ਪੁਰਾਤਨ ਚੀਜ਼ ਆ ਇਸ ਦਰਵਾਜ਼ੇ ਵਿੱਚ ਲਿਆ ਕੇ ਰੱਖੀਏ।
ਹੂੰ
ਹੋਰ ਵੀ ਜੇਕਰ ਕਿਸੇ ਨੇ ਦੇਖਣਾ ਹੋਵੇ ਪੁਰਾਣਾ ਵਿਰਾਸਤੀ ਸਮਾਨ, ਇਹ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਦਰਵਾਜ਼ਾ ਵੱਜਦਾ, ਇੱਥੇ ਆ ਕੇ ਕੋਈ ਵੀ ਦੇਖ ਸਕਦਾ।
ਹੂੰ
ਇਹ ਜੀ ਆਪਣਾ ਜਿਹੜੀਆਂ ਰੇਹੜੀਆਂ ਹੁੰਦੀਆਂ ਸੀ ਨਾ, ਰੇਹੜੀਆਂ ਪੁਰਾਣੀਆਂ, ਉਹਨਾਂ ਦਾ ਇਹ ਜੂਲਾ ਹੁੰਦਾ ਸੀਗਾ, ਦੋਨੇ ਬਲਦ ਇਹਨੂੰ ਜੁੜਦੇ ਹੁੰਦੇ ਸੀਗੇ।
ਹਾਂ ਹਾਂਜੀ ਹਾਂਜੀ ਇਹਨੂੰ ਜੋੜਦੇ ਸੀ ਬਹੁਤ।
ਹਾਂ ਜੀ, ਇਹਦੇ ਸਾਰੇ ਰੇਹੜੀ ਦਾ ਮਤਲਬ ਇਹੀ ਧੁਰਾ ਸੀਗਾ ਜਿਹੜਾ ਖਿੱਚ ਕੇ ਲੈ ਜਾਂਦੇ ਸੀ ਉਹਨੂੰ।
ਅੱਛਾ ਅੱਛਾ, ਠੀਕ ਹੈ ਜੀ।
ਹਾਂ ਜੀ,
ਤੇ ਇੱਕ ਬਾਈ ਜੀ ਆਹ ਥੱਲੇ
ਇਹ ਹੈਗੀ ਆ ਜੀ ਆਪਣੇ ਦੂਜੀ ਚੱਕੀ।
ਚੱਕੀ।
ਜਦ ਬੁੜੀਆਂ ਇਹਦੇ ਨਾਲ ਪੀਂਹਦੀਆਂ ਹੁੰਦੀਆਂ ਸੀਗੀਆਂ, ਹੱਥੀਂ ਪੀਹ ਕੇ ਸਾਰੇ ਟੱਬਰ ਨੂੰ ਰੋਟੀ ਖਵਾਉਂਦੀਆਂ ਸੀਗੀਆਂ, ਉਹਨਾਂ ਟਾਈਮ ਦੀ ਇਹ ਚੱਕੀ ਆ।
ਹੂੰ ਹਾਂ ਹਾਂ ਹੂੰ ਇੱਕ ਮਿੰਟ ਪੌਜ਼ ਕਰ ਲਈ।
ਆਹ ਚਰਖਾ, ਇਹਦੇ ਨਾਲ ਬੁੜੀਆਂ ਸੂਤ ਕਰਦੀਆਂ ਹੁੰਦੀਆਂ ਸੀ ਮਾਈਆਂ, ਸੂਤ ਕੱਤ ਕੇ ਕੋਈ ਖੇਸ ਬੁਣਦੀ ਤੀ, ਕੋਈ ਦਰੀਆਂ ਬੁਣਦੀ ਤੀ, ਕੋਈ ਦੁਪੱਟੇ ਬੁਣਦੀ ਤੀ।
ਹੂੰ ਹੂੰ ਹੂੰ
ਆਪਦੇ ਟੱਬਰ ਦਾ ਸਾਰਾ ਸੂਤ ਇਹਦੇ ਨਾਲ ਬਣਾ ਕੇ ਕੱਪੜੇ ਵੀ ਇਹਨਾਂ ਦੇ ਬੁਣੇ ਜਾਂਦੇ ਸੀ ਖੱਦਰ ਦੇ, ਜਾਂ ਲੋਕ ਖੱਦਰ ਦਾ ਹੀ ਕੱਪੜਾ ਪਾ ਕੇ ਖੁਸ਼ ਸੀਗੇ।
ਹੂੰ ਹੂੰ। ਤੇ ਇਹ ਕੀ ਹੈ ਬਾਈ ਜੀ ਜਿਹੜਾ ਇਹ ਪਿਆ ਜੀ?
ਇਹ ਜੀ ਆਪਣਾ ਹੈਗਾ ਜਿਹੜਾ ਇਹਦੇ ਵਿੱਚ ਆਪਾਂ ਕਹਿੰਦਾ ਖੋਆ ਖਾ ਮਾਰਦੇ ਹਾਂ, ਉਹ ਪੰਜੀਰੀ ਮਾਰਦੇ ਹਾਂ, ਉਹਦੇ ਵਿੱਚ ਇਹਦੇ ਨਾਲ ਮਲਾਈ ਹੁੰਦੀ ਆ।
ਹੂੰ ਹੂੰ। ਅੱਛਾ ਜੀ, ਠੀਕ ਹੈ।
ਹਾਂ ਜੀ, ਉਹ ਦੂਜਾ ਖੁਰਚਣਾ ਜਿਹੜਾ ਉਹ ਤਾਂ ਵੱਢ ਦਿੰਦਾ, ਇਹ ਮਲ ਦਿੰਦਾ।
ਵੜ ਦਿੰਦਾ, ਇਹ ਮਲ, ਠੀਕ ਹੈ, ਠੀਕ ਹੈ।
ਹਾਂ ਜੀ, ਇਹਦੇ ਨਾਲ ਮਲਾਈ ਬਹੁਤ ਵਧੀਆ ਹੁੰਦੀ ਆ।
ਤੇ ਆਹ ਬਾਈ ਜੀ?
ਇਹ ਵੱਡਾ ਜੀ, ਹਾਂ, ਇਹ ਮਕਸੂਦ ਵੱਡਾ।
ਇਹ ਵੱਡਾ ਮਕਸੂਦ ਇਹ ਬਾਈ ਜੀ?
ਹਾਂ ਜੀ, ਇਹ ਘੋਟਣਾ, ਇਹ ਨੂਣ ਮਿਰਚਾਂ ਰਗੜ ਕੇ, ਅੱਗੇ ਕੋਈ ਮੁੱਲ ਦੀ ਥੋੜ੍ਹਾ ਕੋਈ ਚੀਜ਼ ਲਿਆਉਂਦਾ ਸੀਗਾ, ਸਾਰੇ ਆਪਣੇ ਘਰੇ ਨੂਣ ਮਿਰਚ ਸਭ ਕੁਛ ਆਪਣੇ ਉਹਦੇ ਨਾਲ ਕੁੱਟ ਕੇ ਇਹਦੇ ਵਿੱਚ ਸੁਨਹਿਰੇ 'ਚ ਉਹ ਸਬਜ਼ੀ ਦੇ ਵਿੱਚ ਪਾਉਂਦੇ ਹੁੰਦੇ ਸੀ।
ਅੱਛਾ ਜੀ। ਹਾਂ ਹਾਂ ਹਾਂ। ਹੂੰ ਹੂੰ ਹੂੰ।
ਹੁਣ ਤਾਂ ਕੈਮੀਕਲ ਚੱਲਦੇ ਨੇ। ਇਹ ਇਹ ਆ ਗਈ ਜੀ ਪਣਖ।
ਹਾਂਜੀ। ਪਣਖ।
ਹਾਂਜੀ, ਪਣਖ ਆ ਇਹ। ਜਦ ਦਰੀਆਂ ਬੁਣਦੀਆਂ ਹੁੰਦੀਆਂ ਸੀ ਨਾ ਬੁੜੀਆਂ, ਉਹਦੇ ਵਿੱਚ ਫਸਾ ਕੇ ਬਈ ਇਕੱਠੀ ਨਾ ਹੋਵੇ,
ਹਾਂਜੀ।
ਤਾਣੇ ਨੂੰ ਸਿੱਧਾ ਰੱਖਣਾ ਪੈਂਦਾ ਨੇ।
ਉਹਨੂੰ ਤਾਣੇ ਨੂੰ ਸਿੱਧਾ ਰੱਖਣ ਵਾਸਤੇ ਇੱਥੇ ਇਹਦੇ ਇੱਕ ਲੋਹੇ ਦੀ ਚੜ੍ਹਦੀ ਹੁੰਦੀ ਸੀਗੀ, ਇੱਧਰੋਂ ਕਰਕੇ ਇਹਦੇ ਤੇ ਚਾੜ ਦੇਣੀ, ਫਿਰ ਇਹ ਹਿਲਦੀ ਨਹੀਂ ਸੀ।
ਹਾਂ।
ਇਹ ਪੁਰਾਣੇ ਜ਼ਮਾਨੇ 'ਚ ਜਦ ਬੁੜੀਆਂ ਪੂਣੀਆਂ ਕਰਦੇ ਹੁੰਦੀਆਂ ਸੀ, ਉਸ ਟਾਈਮ ਦੇ ਵਿੱਚ ਇਹਦਾ ਨਾਮ ਆ ਬੋਹੀਆ,
ਅੱਛਾ ਜੀ। ਇਹਦਾ ਕੀ ਨਾਂ ਨਾਂ ਕੀ ਕੋਈ ਆ?
ਉਹੀ ਆ।
ਬੋਹੀਆ ਕਹਿੰਦੇ ਨੇ।
ਹਾਂ
ਅੱਛਾ ਜੀ।
ਆਹ ਹੁਣ ਤਾਂ ਕੜਾਹੀ ਆ ਗਈ, ਉਸ ਟਾਈਮ ਇਹ ਬੋਹੀਆ ਹੁੰਦਾ ਸੀ।
ਹੁਣ ਤਾਂ ਕੋਈ ਜਾਣਦਾ ਵੀ ਨਹੀਂ ਹੋਣਾ।
ਹਾਂ, ਜਾਣ ਤੋਂ ਕੋਈ ਜਾਣਦਾ ਨਹੀਂ ਉਹਨੂੰ, ਬੋਹੀਆ ਕਹਿੰਦੇ ਨੇ, ਜਿਹਦੇ ਵਿੱਚ ਗਲੋਟੇ ਰੱਖਦੇ ਹੁੰਦੇ ਸੀ ਬੁੜੀਆਂ ਕੱਤ ਕੱਤ ਕੇ ਪੂਣੀਆਂ ਦੀਆਂ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ।
ਹਾਂ ਜੀ, ਇਹਦੇ ਨਾਲ ਅੱਟੀਆਂ ਬਣਾਉਂਦੇ ਹੁੰਦੇ ਸੀਗੀਆਂ ਬੁੜੀਆਂ, ਛੋਟੀਆਂ ਅੱਟੀਆਂ, ਫਿਰ ਉਹ ਤੋਂ ਗਾਹਾਂ ਗੋਲਾ ਬਣਾਉਣਾ।
ਹੂੰ।
ਹਾਂਜੀ, ਇਹਨੂੰ ਟੇਰਨਾ, ਇਹਦੇ ਉੱਤੇ ਚਾੜ ਕੇ ਇੱਥੇ ਘੁਮਾਈ ਜਾਂਦੀਆਂ ਸੀਗੀਆਂ, ਇਹਦੇ ਉੱਤੇ ਅੱਟੀਆਂ ਬਣਦੀਆਂ ਸੀ ਵੱਡੀਆਂ।
ਸੂਤ ਦਾ ਕੰਮ।
ਹਾਂ, ਸੂਤ ਦਾ ਇਹਦੇ ਤੇ ਸੂਤ ਦਾ ਸੂਤ ਦਾ ਹੀ ਕੰਮ ਸੀਗਾ। ਉਹ ਵੱਡੀਆਂ ਅੱਟੀਆਂ ਬਣਾ ਕੇ ਉਹ ਰੰਗ ਦੇ ਵਿੱਚ ਫਿਰ ਉਹਨੂੰ ਰੰਗਦੀਆਂ ਸੀਗੀਆਂ। ਸੰਦੂਖ ਪੁਰਾਣੀਆਂ ਮਾਈਆਂ ਜਿਹੜੀਆਂ ਨੇ ਉਹ ਦਾਜ ਦੇ ਵਿੱਚ ਲਿਆਉਂਦੀਆਂ ਸੀ। ਉਦੋਂ ਮਾਈਆਂ ਦਾਜ 'ਚ ਲਿਆਉਂਦੀਆਂ ਸੀ ਸਾਰਾ ਕੁਛ ਇਹਦੇ ਵਿੱਚ ਉਹਨਾਂ ਦਾ ਆਪਦਾ ਜੋ ਵੀ ਪੈਸਾ ਟੁੱਕਰ ਇਸੇ ਸੰਦੂਖ ਦੇ ਵਿੱਚ ਹੁੰਦਾ ਸੀਗਾ।
ਹੂੰ।
ਅਸੀਂ ਜੀ ਬਹੁਤ ਔਖੀਆਂ ਇਕੱਠੀਆਂ ਕਰੀਆਂ ਨੇ, ਦੂਰੋਂ ਦੂਰੋਂ
ਅੱਛਾ ਜੀ।
ਸਾਨੂੰ ਉੱਨੀ ਵੀਹ ਤੋਂ ਉੱਨੀ ਦੇ ਲੱਗੇ ਜੀ ਇਕੱਠਾ ਕਰਨ ਵਾਸਤੇ।
ਜਿੱਥੋਂ ਕਿਤੋਂ ਮਿਲਦੀ ਸੀ ਉੱਥੇ ਜਾ ਕੇ ਉੱਥੋਂ ਹੀ ਲੈ ਕੇ ਆਉਂਦੇ ਸੀਗੇ।
ਗੁਰਪ੍ਰੀਤ ਜੀ, ਸੋਨੂੰ ਕਿਵੇਂ ਇਹ ਚਿਣਕ ਲੱਗੀ ਵੀ ਇਹ ਚੀਜ਼ਾਂ ਨੂੰ ਆਪਾਂ ਇਕੱਠਾ ਕਰੀਏ ਜੀ?
ਜਦੋਂ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਸ਼ੁਰੂ ਕੀਤਾ ਤਾਂ ਨਾਲ ਸਾਡੇ ਇਹ ਅੰਕਲ ਜੀ ਅਤੇ ਨਾਲ ਸਾਡੇ ਪ੍ਰਦੀਪ ਬਾਈ ਜੀ ਅਤੇ ਬਾਬਾ ਜੀ ਤਾਂ ਨਾਲ ਹੈਗੇ ਹੈਗੇ ਨੇ, ਬਾਕੀ ਸਾਰੇ ਜਣੇ।
ਹੂੰ ਹੂੰ ਹੂੰ
ਅਤੇ ਜਦੋਂ ਅਸੀਂ ਬੈਠ ਕੇ ਸਲਾਹ ਕੀਤੀ, ਅਸੀਂ ਵੀਡੀਓ ਦੇਖਦੇ ਸੀ ਅਕਸਰ ਵੀ ਹਰੇਕ ਪਿੰਡ ਦੇ ਵਿੱਚ ਨਾ ਵੀ ਖਾਸ ਖਾਸ ਆ ਕੁਛ, ਅਤੇ ਸਾਡਾ ਦਰਵਾਜ਼ਾ ਸਾਨੂੰ ਲੱਗਿਆ ਵੀ ਅਸੀਂ ਇਹਨੂੰ ਖਾਸ ਬਣਾ ਸਕਦੇ ਹਾਂ।
ਹੂੰ। ਖਾਸ ਆ। ਹੂੰ ਹੂੰ
ਅਤੇ ਇਹਦੀ ਸਾਰੀ ਡੈਕੋ ਟਾਈਲਾਂ ਵਗੈਰਾ ਲਵਾ ਕੇ, ਜਾਲੀ ਲਵਾ ਕੇ ਅਤੇ ਅਸੀਂ ਕੋਸ਼ਿਸ਼ ਕੀਤੀ ਅਤੇ ਪਿੰਡ ਦੇ ਵਿੱਚ ਬਜ਼ੁਰਗਾਂ ਨੂੰ ਵੀ ਅਸੀਂ ਦੱਸਿਆ ਤਾਂ ਉਹਨਾਂ ਨੇ ਬਹੁਤ ਸਾਰੇ ਬਜ਼ੁਰਗਾਂ ਨੇ ਸਾਨੂੰ ਸਾਥ ਦਿੱਤਾ, ਮਾਈਆਂ ਨੇ ਸਾਥ ਦਿੱਤਾ। ਜਿਵੇਂ ਆਹ ਸੰਦੂਕ ਹੋ ਗਿਆ, ਕਿਉਂਕਿ ਇਹ ਜਾਨ ਹੁੰਦੀ ਆ ਬਜ਼ੁਰਗ ਮਾਈਆਂ ਦੀ, ਉਹਨਾਂ ਦੇ ਬੈਠਿਆਂ ਬੈਠਿਆਂ ਸੰਦੂਕ ਉਹਨਾਂ ਨੇ ਸਾਨੂੰ ਬੜੇ ਚਾਅ ਨਾਲ ਦਿੱਤੇ।
ਹੂੰ। ਬਿਲਕੁਲ ਬਿਲਕੁਲ। ਹੂੰ
ਜਿਵੇਂ ਆਹ ਤੰਗਲੀ ਦੇਖਦੇ ਹੋ, ਇਹ ਬਾਬਾ ਏਕਮ ਸਿੰਘ ਜੀ ਜਦੋਂ ਅਸੀਂ ਲੈਣ ਗਏ ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਸਦਾ ਲਈ ਮੈਂ ਦੇਖੂੰਗਾ ਜਾ ਕੇ, ਕਿਉਂਕਿ ਚਾਅ ਹੁੰਦਾ।
ਹੂੰ ਹੂੰ ਬਿਲਕੁਲ।
ਹਾਂਜੀ, ਹਲਾਂ ਦਾ, ਪੰਜਾਲੀਆਂ ਦਾ, ਇਹ ਬੜੇ ਚਾਅ ਸ਼ੌਂਕ ਨਾਲ ਰੱਖੀਆਂ ਹੋਈਆਂ ਸੀ।
ਹੂੰ
ਜਦੋਂ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਬੜੇ ਉਤਸ਼ਾਹ ਨਾਲ ਸਾਨੂੰ ਚੀਜ਼ਾਂ ਸੌਂਪੀਆਂ ਅਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਅੱਜ ਤੁਹਾਡੇ ਥਰੂ ਵੀ ਕਰਦੇ ਹਾਂ ਜੀ। ਤਾਂ ਹੁਣ ਵੀ ਬਹੁਤ ਸਾਰਾ ਸਮਾਨ ਅਸੀਂ ਹੋਰ ਵੀ ਇਕੱਠਾ ਕਰਾਂਗੇ ਅਤੇ ਬਾਬਾ ਜੀ ਉਹਨਾਂ ਨੂੰ ਫਿਰ ਡੈ ਡੈਕੋਰੇਸ਼ਨ ਕਰਦੇ ਨੇ, ਉਹਨਾਂ ਦਾ ਐਨ ਫੁੱਲ ਬੂਟੀਆਂ ਵਾਹੁੰਦੇ ਨੇ ਅਤੇ ਰੰਗ ਰੁੰਗ ਕਰਕੇ ਇੱਥੇ ਰੱਖਦੇ ਨੇ, ਨਾਲ ਸਾਥ ਦਿੰਦੇ ਨੇ।
ਹੂੰ ਠੀਕ। ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਇਹ ਪੁਰਾਤਨ ਵਿਰਸੇ ਨੂੰ ਸਾਂਭਣ ਲਈ ਕੀ ਕੀ ਉਹਨਾਂ ਨੂੰ ਕਰਨਾ ਚਾਹੀਦਾ?
ਉਹਨਾਂ ਨੂੰ ਸਾਂਭਣ ਦੇ ਲਈ ਜੀ ਪਹਿਲਾਂ ਤਾਂ ਆਪਾਂ ਨੂੰ ਕੋਸ਼ਿਸ਼ ਤਾਂ ਇਹੀ ਹੈ ਵੀ ਪਿੰਡ ਪਿੰਡ ਦੇ ਵਿੱਚ ਜੋ ਹਰੇਕ ਪਿੰਡ ਦੇ ਵਿੱਚ ਇੱਕ ਚੀਜ਼ਾਂ ਹੁੰਦੀਆਂ ਹੀ ਨੇਗੀਆਂ ਅਤੇ ਆਪਣੇ ਕੋਲ ਜਗ੍ਹਾ ਵੀ ਹੁੰਦੀ ਹੋਈ ਆ ਤਕਰੀਬਨ ਹੀ, ਵੀ ਆਪਾਂ ਉਹਨਾਂ ਨੂੰ ਬ ਬਜ਼ੁਰਗਾਂ ਨੂੰ ਪ੍ਰੇਰ ਕੇ, ਇੱਕ ਅੱਧਾ ਨੌਜਵਾਨ ਨੂੰ ਨਾਲ ਲੈ ਕੇ, ਨਾਲ ਬਜ਼ੁਰਗਾਂ ਨੂੰ ਲੈ ਕੇ ਆਪਾਂ ਨੂੰ ਇਹ ਚੀਜ਼ਾਂ ਸਾਂਭਣੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਨੂੰ ਇਹ ਗਵਾਉਣੀਆਂ ਨਹੀਂ ਚਾਹੀਦੀਆਂ ਚੀਜ਼ਾਂ।
ਨੌਜਵਾਨ ਅੱਜ ਦੇ ਮੋਬਾਇਲ ਜਾਂ ਇੰਟਰਨੈਟ 'ਚ ਰੁੱਝੇ ਹੋਏ ਆ, ਉਹਨਾਂ ਨੂੰ ਇਸ ਪਾਸੇ ਕਿਵੇਂ ਲਾਇਆ ਜਾ ਸਕਦਾ?
ਦੇਖੋ ਜੀ, ਅਸੀਂ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਕਲੱਬ ਭਾਈ ਕਨ੍ਹਈਆ ਸਮਾਜ ਸੇਵਾ ਕਲੱਬ ਬਣਾਇਆ ਅਤੇ ਗਲੀਆਂ ਨਾਲੀਆਂ ਤੋਂ ਲੈ ਕੇ ਬੂਟਿਆਂ ਦੀ, ਦਰੱਖਤਾਂ ਦੀ ਅੱਜ ਤੱਕ ਚੱਲ ਰਿਹਾ ਕੰਮ।
ਹੂੰ
ਜਦੋਂ ਆਪਾਂ ਕਿਸੇ ਨੂੰ ਵੀ ਆਪਾਂ ਆਪਦੇ ਹਮ ਉਮਰ ਦੇ ਬੱਚੇ ਨੂੰ ਲਾਉਂਦੇ ਹਾਂ ਨਾ, ਐਟੋਮੈਟਿਕ ਲੱਗ ਜਾਂਦਾ, ਇੱਕ ਚਿਣਗ ਲਾਉਣ ਦੀ ਲੋੜ ਹੁੰਦੀ ਆ।
ਹੂੰ
ਹਾਂਜੀ, ਨਾਲ ਪਿੰਡ ਦਾ ਸਾਥ ਹੋਵੇ ਅਤੇ ਨਾਲ ਇੱਕ ਇੱਕ ਅੱਧੇ ਬੰਦੇ ਦੀ ਚਿਣਗ ਲੱਗ ਜੇ ਅਤੇ ਨਾਲ ਪੰਜ ਦਸ ਬੰਦੇ ਤਾਂ ਲੱਗ ਹੀ ਜਾਂਦੇ ਆ।
ਸਾਨੂੰ ਸੇਧ ਲੈਣ ਦੀ ਲੋੜ ਹੈ ਵੀ ਸਾਡੇ ਬਜ਼ੁਰਗਾਂ ਨੇ ਇਹਨਾਂ ਹਲਾਂ ਪੰਜਾਲੀਆਂ ਨਾਲ ਹੀ ਮਿਹਨਤ ਕਰਕੇ ਅੱਜ ਸਾਨੂੰ ਕੋਠੀਆਂ ਕਾਰਾਂ ਯੋਗ ਕੀਤਾ ਹੈ ਤੇ ਇਹਨਾਂ ਨੂੰ ਭੁੱਲਣਾ ਇੱਕ ਤਰ੍ਹਾਂ ਦਾ ਵੱਡੀ ਭੁੱਲ ਹੋਵੇਗੀ। ਤੇ ਅਸੀਂ ਵੀ ਆਸ ਕਰਦੇ ਹਾਂ ਸਾਡੀ ਇਸ ਰਿਪੋਰਟ ਨਾਲ ਲੋਕ ਪੁਰਾਤਨ ਵਿਰਸੇ ਦੀ ਚੀਜ਼ਾਂ ਨੂੰ ਦੇਖਣ, ਇਹਨਾਂ ਨਾਲ ਜੁੜਨ ਅਤੇ ਆਪਣੇ ਅਮੀਰ ਵਿਰਸੇ ਤੇ ਮਾਣ ਕਰਨ। ਇਸੇ ਰਿਪੋਰਟ ਨਾਲ ਪਿੰਡ Rachhin ਤੋਂ ਜਗਪਾਲ ਸਿੰਘ ਸਿੱਬੀਆਂ, PTC News.